ਲਓ ਜੀ, ਆਪਾਂ ਚਣੇ ਭਿਉਂਤੇ ਸੀ। ਚਣੇ ਭਿਉਂ ਕੇ ਆਪਣੇ ਦੇਖੋ ਜੀ ਫੁੱਲ ਕੇ ਐਦਾਂ ਦੇ ਹੋ ਗਏ ਆ। ਇਹ ਆਪਾਂ ਹੁਣ ਚੰਗੀ ਤਰ੍ਹਾਂ ਧੋ ਲਏ ਆ, ਐਨ ਚੰਗੀ ਤਰ੍ਹਾਂ ਮਤਲਬ ਧੋ ਲਏ ਆ। ਧੋ ਕੇ ਐਨ ਮਤਲਬ ਸਾਫ਼ ਕਰ ਲਏ ਆ ਕਈ ਪਾਣੀਆਂ ਦੇ ਵਿੱਚ ਦੀ, ਕਿਉਂਕਿ ਭਿਉਂ ਕੇ ਰੱਖੇ ਹੋਏ ਦੀ ਥੋੜ੍ਹਾ ਜਿਹਾ ਪਾਣੀ ਉਹ ਹੋ ਜਾਂਦਾ, ਤੇ ਇਸ ਕਰਕੇ ਆਪਾਂ ਨੇ ਹੁਣੇ ਭਿਉਂਤੇ ਆ। ਭਿਉਂ ਕੇ ਐਨ ਵਧੀਆ ਹੋ ਗਏ ਆ। ਚਲੋ ਥੋੜ੍ਹੇ ਥੋੜ੍ਹੇ ਉਹ ਹੋ ਗਏ ਆ, ਆਪਣੇ ਪੋਲੇ ਹੋ ਗਏ ਆ, ਥੋੜ੍ਹੇ ਥੋੜ੍ਹੇ ਟੁੱਟਣ ਲੱਗ ਗਏ ਆ। ਤੇ ਹੁਣ ਆਪਾਂ ਇਹਨਾਂ ਨੂੰ ਕੁੱਕਰ ਦੇ ਵਿੱਚ ਆਪਾਂ ਨੇ ਪਾਣੀ ਧਰਤਾ। ਇੱਧਰ ਆਪਾਂ ਇਹਨਾਂ ਦੀ ਮਤਲਬ ਵਿਸ਼ਲ ਲਗਾਵਾਂਗੇ ਤੇ ਇਹਦੇ ਵਿੱਚ ਪਾਵਾਂਗੇ। ਪਹਿਲਾਂ ਨੂਣ ਪਾ ਕੇ ਭਿਉਂਤੇ ਹੋਏ ਸੀ, ਹੁਣ ਫੇਰ ਇਹਨਾਂ ਨੂੰ ਨੂਣ ਪਾ ਕੇ ਆਪਾਂ ਰਝਾਵਾਂਗੇ। ਫਿਰ ਆਪਾਂ ਇਹਨਾਂ ਨੂੰ ਦੋ ਵਿਸ਼ਲਾਂ ਦਵਾਂਗੇ, ਫਿਰ ਆਪਾਂ ਤੜਕਾ ਬਣਾ ਕੇ ਇਹਦੇ ਵਿੱਚ ਪਾਵਾਂਗੇ। ਲਓ ਜੀ, ਆਪਾਂ ਚਣਿਆਂ ਨੂੰ ਪਾ ਦਈਏ ਕੁੱਕਰ ਦੇ ਵਿੱਚ। ਲਓ ਜੀ, ਇੱਥੇ ਆਪਾਂ ਨੇ ਲੂਣ ਪਾ ਦੇਣਾ ਇਹਦੇ ਵਿੱਚ ਕੁੱਕਰ 'ਚ। ਦੇਖੋ, ਆਪਣੇ ਅੰਦਾਜ਼ੇ ਦੇ ਹਿਸਾਬ ਨਾਲ ਆਪਾਂ ਨੇ ਪਾਉਣਾ। ਤੇ ਹੁਣ ਆਪਾਂ ਕੁੱਕਰ ਕਰ ਦੇਣਾ ਬੰਦ ਤੇ ਇਹਨੂੰ ਦੋ ਦੋ ਜਾਂ ਤਿੰਨ ਵਿਸਲਾਂ ਨੂੰ ਆਪਾਂ ਨੇ ਲਗਾ ਲੈਣੀਆਂ ਨੇ। ਫਿਰ ਉਸ ਤੋਂ ਬਾਅਦ ਆਪਾਂ ਮਤਲਬ ਤੜਕਾ ਲਾ ਕੇ ਕੁੱਕਰ ਦੇ ਵਿੱਚ ਹੀ ਪਾ ਦੇਣਾ। ਤੇ ਚਲੋ ਜੀ, ਅੱਗੇ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਹੁਣ ਆਪਾਂ ਚੱਲੇ ਆ ਬਾਹਰ ਨੂੰ, ਤੇ ਘਰ ਦੇ ਕਹਿੰਦੇ ਵੀ ਇੱਕ ਘਈਆ ਲੱਗਿਆ ਹੋਇਆ ਵੀ ਉਹ ਤੋੜ ਲਓ, ਆਪਣੇ ਲਈ ਤਾਂ ਮੁੱਕਣਾ ਨਹੀਂ ਹੈਗਾ ਉਹ ਦੋ ਜਣਿਆਂ ਲਈ। ਚਲੋ ਜੀ, ਹੁਣ ਆਪਾਂ ਤੋੜ ਕੇ ਲੈ ਕੇ ਆਉਂਦੇ ਆ ਘਈਆ, ਦਿਖਾਉਂਦੇ ਆ ਤੁਹਾਨੂੰ ਵੀ। ਆਪਣੇ ਇੱਕ ਘਈਆ ਲੱਗਿਆ ਹੋਇਆ ਕਹਿੰਦੇ। ਲਓ ਜੀ, ਉਹ ਉਧਰ ਨੇ। ਹਾਂਜੀ, ਕਿਵੇਂ ਹੋ? ਘਈਆ ਦਿਖਾਓ, ਮੈਂ ਘਈਆ ਲੈਣ ਆਈ ਆ।
ਲੱਗਿਆ।
ਹੈ?
ਲੱਗਿਆ, ਉੱਪਰਲੇ ਨੂੰ ਘੱਟ ਲੱਗਿਆ, ਇਹ ਬੜਾ ਨਹੀਂ ਹੱਥ ਨੀਚੇ ਕਿੱਡਾ ਬੜਾ ਹੋ ਗਿਆ।
ਟੂਸੇ ਤੋੜ ਦੇਣੇ ਸੀ, ਤੋੜਦੇ?
ਉਹ ਤੋੜ ਤੇ ਲੱਗੇ ਤਾਂ ਵਾਧੂ ਹੋਏ ਨੇ।
ਹਾਂ, ਟੂਸੇ ਤੋੜ ਦੇਵੇ ਜੀ ਇਹਨਾਂ ਦੇ।
ਆਹ ਦੇਖ ਉਰੇ ਲੱਗਿਆ
ਇੱਕ ਭੈਣ ਪੁੱਛਦੀ ਸਾਡੇ ਪਤਾ ਨਹੀਂ ਕੀ ਨਹੀਂ ਹੋ ਰਿਹਾ, ਲੱਗ ਨਹੀਂ ਰਹੇ।
ਲੱਗਦੇ ਤਾਂ ਹੈਗੇ ਨੇ ਸੁੱਕੀ ਨਾ।
ਹਾਂ, ਲੱਗਦੇ ਤਾਂ ਹੈਗੇ ਆ ਟੂਸੇ। ਭਿੰਡੀ ਨਹੀਂ ਲੱਗੀ ਹੈਗੀ ਕੋਈ ਅਜੇ।
ਚੰਗੀ ਨਹੀਂ ਹੈ।
ਹਟ ਜਾਓ, ਦੇਖਾਂ ਕਿੱਥੇ ਆ। ਬੱਲੇ ਬੱਲੇ, ਕਿਆ ਬਾਤਾਂ ਨੇ ਆਪਣੇ।
ਮੈਨੂੰ ਤਾਂ ਸਬਜ਼ੀ
ਲਓ ਜੀ, ਆਰਗੈਨਿਕ ਘਈਆ ਹੋ ਗਿਆ ਘਰ ਦਾ। ਚਲੋ ਜੀ, thank you ਜੀ। ਦੇਖੋ ਜੀ, ਆ ਫੁੱਲ ਤਾਂ ਆਏ ਹੋਏ ਨੇ ਕਾਫੀ ਆ। ਦੇਖੋ ਕਿੰਨੇ ਫੁੱਲ ਆਏ ਹੋਏ ਨੇ। ਆਹ
ਇਹਨੂੰ ਨਾ ਉੱਪਰ ਚੜ ਜਾਣਾ ਜੀ।
ਹੂੰ ਆ ਵਧੀਆ, ਇੱਧਰ ਉੱਪਰ ਨੂੰ ਚਾੜਤੀ ਆ। ਕਰੇਲਿਆਂ ਦੀਆਂ ਵੀ ਚਾੜ ਦੋ,
ਉੱਪਰ ਹੀ ਚੜ ਜਾਣਾ।
ਇਹਨੂੰ ਵੀ ਉੱਪਰ ਹੀ ਚਾੜ ਦੋ। ਇੱਧਰ ਨੂੰ ਲਿਆਓ। ਹੈਲੋ,
ਨਹੀਂ ਨਹੀਂ, ਇੱਧਰ ਨੂੰ ਇੱਥੇ ਉੱਪਰ ਉਰੇ ਚੜ੍ਹ ਜਾਣਾ, ਤਾਰ ਉੱਪਰ ਲੱਗੀ ਹੋਈ ਨਾ।
ਨਾ ਇਹਦੇ ਉੱਪਰ ਦੀ ਚਾੜ ਦੋ, ਜ਼ਿਆਦਾ ਹੋ ਜਾਣਾ।
ਨਹੀਂ ਨਹੀਂ, ਵਜਨ ਜ਼ਿਆਦਾ ਹੋ ਜਾਣਾ।
ਤੋਰੀਆਂ ਵੀ ਲੱਗੀਆਂ ਲੱਗਣ।
ਤੋਰੀਆਂ ਵੀ ਲੱਗ ਗਈਆਂ। ਤੋਰੀਆਂ ਆਪਾਂ ਕਿਤੇ ਲੇਟ ਹੋ ਗਏ ਥੋੜਾ ਜਿਹਾ ਨਾ।
ਆਸਟ੍ਰੇਲੀਆ ਵਾਲਾ ਵੀ ਹੈ, ਪਰ ਹੌਲੀ ਹੌਲੀ ਤੁਰਿਆ ਇਹ।
ਆਸਟ੍ਰੇਲੀਆ ਵਾਲਾ, ਲਓ ਜੀ, ਆਸਟ੍ਰੇਲੀਆ ਵਾਲਾ ਵੀ ਦਿਖਾਈਏ ਤੁਹਾਨੂੰ ਸਾਡਾ।
ਆਸਟ੍ਰੇਲੀਆ ਵਾਲੀ ਆ। ਆਸਟ੍ਰੇਲੀਆ ਦੀ ਤੋਰੀਆਂ ਵੀ ਆਈਆਂ। ਬੇਲ ਛੋਟੀ ਆ ਵੈਸੇ, ਲੱਗਿਆ ਹੀ ਨੇ,
ਹੈਂ ਦਿਖਾਵਾਂਗੇ ਜੀ ਜਦੋਂ ਵੱਡੀਆਂ ਹੋ ਗਈਆਂ ਆਸਟ੍ਰੇਲੀਆ।
ਉਹ ਵੀ ਲੱਗਣ ਲੱਗ ਗਿਆ।
ਪਾਣੀ ਪੂਣੀ ਪਾ ਕੇ ਰੱਖੋ ਐਨ ਚੰਗੀ ਤਰ੍ਹਾਂ, ਹਨਾ।
ਪਾਣੀ ਤਾਂ ਹੁਣ ਪਹਿਲਾਂ ਗਰਮੀ ਨਹੀਂ ਸੀ।
ਹੂੰ ਚਲੋ, ਆਸਟ੍ਰੇਲੀਆ ਵਾਲੀਆਂ ਤੋਰੀਆਂ ਆਸਟ੍ਰੇਲੀਆ ਤੋਂ ਬੀ ਲੈ ਕੇ ਆਏ ਸੀ ਅਸੀਂ।
ਗੰਨੇ ਵੀ ਬੀਜ ਲਏ ਚਲੋ।
ਹੁਣ ਦੇਖਦੇ ਹਾਂ ਵੀ ਕਿਵੇਂ ਬਣਦੀਆਂ ਨੇ।
ਆਹ ਉਰੇ ਦੀਆਂ ਨੇ,
ਇੰਡੀਆ ਵਾਲੇ ਵੀ
ਆਹ ਉਰੇ ਨੇ, ਇੱਥੇ ਚੱਲ ਗਈਆਂ।
ਜੇ ਵਧੀਆ ਹੋ ਗਈਆਂ ਨਾ, ਫਿਰ ਤਾਂ ਆਪਾਂ ਵੀ ਰੱਖ ਲਾਂਗੇ ਇਹਦੀ ਇੱਕ ਅੱਧੀ ਤੋਰੀ, ਫਿਰ ਵੰਡ ਦਾਂਗੇ ਸਾਰੇ ਹੀ, ਹੈ ਨਾ।
ਆਹੋ, ਫਿਰ ਤਾਂ ਬਥੇਰੀਆਂ ਹੋ ਜਾਣੀਆਂ, ਉਹ ਬਥੇਰੀ ਹੋ ਜਾਣੀ।
ਫਿਰ ਤਾਂ ਬਥੇਰੀਆਂ ਹੋ ਜਾਣੀਆਂ ਨੇ।
ਮਾੜੀ ਜਿਹੀ ਗਰਮੀ ਕਰਕੇ ਜਦ ਮੀਂਹ ਪੈਣ ਲੱਗ ਗਏ, ਉਹ ਇੱਕ ਲੱਖ ਫੈਲ ਜਾਣਾ।
ਹਾਂ, ਆਹੋ, ਉਹੀ ਤਾਂ ਹੈਗਾ।
ਮਟਰ ਨਾ ਵੱਢ ਦਈਏ ਹੁਣ
ਅੱਜ ਅਸੀਂ ਸਵੇਰ ਦੇ ਫੋਨ ਤੇ ਲੱਗੇ ਹੋਏ ਆ ਨਿਆਣਿਆਂ ਨਾਲ, ਹੁਣ ਉੱਠ ਕੇ ਬਾਹਰ ਆਏ ਆ। ਸਵੇਰ ਦਾ ਫੋਨ ਚੱਲਦਾ ਅੱਜ। ਟਮਾਟਰ ਤਾਂ ਖਤਮ ਹੋ ਗਿਆ ਨਾ। ਆ ਗ੍ਰੀਨ ਗ੍ਰੀਨ ਜੇ ਤੋੜ ਲਓ ਯਾਰ, ਹੈ ਆ ਗ੍ਰੀਨ ਗ੍ਰੀਨ ਜੇ ਤੋੜ ਲਓ। ਹਾਂ, ਨਹੀਂ,
ਇਹਨਾਂ ਨੂੰ, ਤੋੜ ਕੇ ਨਾ ਵੱਢ ਦੇਣੇ ਨੇ। ਜੇ ਦਿਖਦਾ ਇਹਨੂੰ ਪਾਣੀ ਲਾਉਣਾ ਵੀ, ਜੇ ਤਾਂ ਇੱਥੋਂ ਫੁੱਟਿਆ ਇਹ, ਇੱਥੋਂ ਹੀ ਉਰੇ ਫੁੱਟੇ ਆਉਂਦੇ ਨੇ, ਫਿਰ ਰੱਖ ਲਾਂਗੇ, ਨਹੀਂ ਨਵੇਂ ਲਾ ਲਾਂਗੇ।
ਪਹਿਲਾਂ ਆਹ ਜਿਹੜੇ ਹੈਗੇ ਨੇ ਨਾ, ਇਹ ਤਾਂ ਤੋੜੋ, ਇਹ ਤੋੜ ਦੋ, ਆਹ ਤੋੜ ਲਓ, ਕਿਉਂਕਿ ਆਪਣੇ ਟਮਾਟਰ ਹੈ ਨਹੀਂ। ਮੈਂ ਜਿਹੜੀ ਹੈਗੀ ਸੀ, ਮੈਂ ਚਟਣੀ ਬਣਾ ਲਈ ਟਮਾਟਰਾਂ ਦੀ।
ਮਟਰ ਤਾਂ
ਜਿੰਨੇ ਕੁ ਹੈਗੇ ਨੇ ਉਨੇ ਕੁ ਤੋੜੋ। ਮੈਂ ਟੋਕਰੀ ਵੀ ਨਹੀਂ ਲੈ ਕੇ ਆਈ ਹੈਗੀ।
ਖਰਾਬ ਹੋ ਗਏ ਜ਼ਿਆਦਾ ਸਾਰੀ।
ਹਾਂ, ਤੋੜ ਲਓ ਹਰੇ ਜੇ ਵੀ, ਕੁਛ ਨਹੀਂ ਹੁੰਦਾ ਹੈਗਾ, ਫਿਰ ਇਹਨਾਂ ਖਰਾਬ ਹੀ ਹੋ ਜਾਣਾ।
ਇਹ ਵੱਢ ਦੇਣੇ ਨੇ ਇਹਨਾਂ ਨੂੰ।
ਆਹ ਕਰੇਲਿਆਂ ਦੀਆਂ ਬੇਲਾਂ ਪਈਆਂ ਨੇ, ਇਹਨਾਂ ਨੂੰ ਵਿਚਾਰੇ ਨੂੰ ਸਿੱਧੀਆਂ ਕਰੋ।
ਉਹ ਤੋੜਨ ਵਾਲੇ ਹੋ ਗਏ।
ਲਓ ਜੀ, ਟੋਕਰੀ ਮੈਂ ਲੈ ਆਈ ਨਹੀਂ, ਮੈਂ ਕਿਹਾ ਚੱਲ ਇੱਕੋ ਹੀ ਬਤਾਊਂ ਆ।
ਟੋਕਰੀ ਨੀ ਲੈ ਕੇ ਆਈ? ਮੈਂ ਬੈਂਗਣੀ ਲੱਗੀ ਉਹ ਤਾਂ ਉੱਧਰ
ਬੈਂਗਣੀ ਵੀ ਲੱਗੀ ਹੋਈ ਆ, ਉਹੀ ਤਾਂ ਹੈਗਾ। ਫੇਰ ਹੁਣ ਅਮਰੂਦ ਦੇਖੋ ਕਿੰਨੇ ਲੱਗੇ ਪਏ ਆ, ਹਨਾ।
ਬਹੁਤ
ਹੁਣ ਤਾਂ ਸੋਹਣੇ ਹੋ ਗਏ ਆ, ਬਹੁਤ ਜ਼ਿਆਦਾ ਫਲ ਆਇਆ ਹੋਇਆ ਅਮਰੂਦ ਨੂੰ। ਆ ਦੇਖੋ ਜੀ, ਕਿੰਨਾ ਹੀ ਫਲ ਆ ਗਿਆ। ਇੱਧਰ ਆਪਣੇ ਮਸੰਮੀ ਉਹ ਹੈ, ਆ ਕੀ ਹੈ, ਭੁੱਲ ਜਾਂਦੀ ਆ ਮੈਂ।
ਇਹ ਮਸੰਮੀ ਹੈ।
ਇਹ ਮਸੰਮੀ ਹੈ, ਹੈ ਨਾ? ਉਹ ਕੀਨੂ ਹੈ, ਸੌਰੀ, ਮੈਂ ਭੁੱਲ ਜਾਂਦੀ ਹਾਂ।
ਬਸ ਇਹ ਪਤਾ ਨਹੀਂ ਸੰਤਰਾ ਕਿ ਮਸੰਮੀ ਹੈ,
ਇਹ ਬਾਅਦ ਚ ਪਤਾ ਲੱਗੂਗੀ ਸੰਤਰਾ ਕੀ ਹੈ, ਹਨਾ,
ਪਤਾ ਨਹੀਂ ਮੈਨੂੰ ਕੀ ਨਿਕਲੂਗਾ।
ਕਿਉਂਕਿ ਆਪਣੇ ਆ ਦੇਖੋ ਆ ਵੀ ਕਿੱਡੇ ਕਿੱਡੇ ਲੱਗਿਆ ਏ ਇੱਧਰ। ਹੁਣ ਆਪਾਂ ਕਾਫੀ ਬੂਟੇ ਹੋਰ ਲਾ ਦੇਣੇ ਆ ਐਤਕੀਂ ਆਹ ਸਾਉਣ ਦੇ ਵਿੱਚ, ਜੇ ਨਾ ਗਏ ਬਾਹਰ ਨੂੰ, ਫਲਾਂ ਵਾਲੇ ਲਿਆ ਕੇ।
ਮੈਂ ਲਿਆ ਮੈਂ ਟੋਕਰੀ ਨਹੀਂ,
ਉਹ ਟਮਾਟਰ ਉਹ ਤੋੜ ਦੋ, ਬੈਂਗਣ ਤੋੜ ਦੋ ਸਾਰੇ।
ਫਿਰ ਆਪਾਂ ਹੁਣ ਅੱਜ ਤਾਂ ਸਬਜ਼ੀ ਬਣਾਈ ਆ, ਮੈਂ ਚਣਿਆਂ ਦੀ ਵੀ ਬਣਾਤੀ ਆ, ਫਿਰ ਉਹ ਸੁੱਕ ਜਾਂਦੀ ਆ, ਖਰਾਬ ਹੋ ਜਾਂਦੀ ਆ।
ਫਿਰ ਤੋੜ ਕੇ ਤਾਂ ਰੱਖ ਲਓ ਨਾ ਉਹਨੂੰ। ਜਾਂ ਨਹੀਂ ਰੱਖਣੇ ਫਿਰ ਕੱਲ੍ਹ ਨੂੰ,
ਕੱਲ੍ਹ ਨੂੰ ਤੋੜ ਲਾਂਗੇ, ਅੱਜ ਦੇ ਦਿਨ ਰਹਿਣ ਦਿੰਦੇ ਆ। ਹੈਂ
ਕੱਲ੍ਹ ਨੂੰ ਤੋੜ ਲਿਓ।
ਹਾਂ, ਹੁਣ ਮੈਂ ਚਣਿਆਂ ਦੀ ਧਰ ਕੇ ਆਈ ਆ ਕੁੱਕਰ। ਫਿਰ ਆ ਘਈਆ ਜੀ ਵੀ ਹੈਗੇ ਆ, ਹੁਣ ਘਈਆ ਜੀ ਵੀ ਬਣਾਉਣਾ, ਘਈਆ ਜੀ ਇਹਨੂੰ ਵੀ ਬਣਾਉਣਾ ਆਪਾਂ ਨੇ। ਫਿਰ ਪਹਿਲਾ ਫਸਟ ਘਈਆ ਘਰ ਦਾ। ਅਸੀਂ ਕਦੇ ਸਬਜ਼ੀ ਵੈਸੇ ਮੁੱਲ ਨਹੀਂ ਲੈਂਦੇ ਹੈਗੇ, ਬਹੁਤ ਜ਼ਿਆਦਾ ਘੱਟ ਮੁੱਲ ਲੈਂਦੇ ਆ ਸ਼ੁਰੂ ਤੋਂ ਹੀ, ਸ਼ੁਰੂ ਤੋਂ ਹੀ। ਅੱਗੇ ਚਲੋ ਖੇਤਾਂ ਖੂਤਾਂ 'ਚ ਕਾਫੀ ਹੋ ਜਾਂਦੀ ਸੀ ਤੇ
ਆ ਲੈ ਕਿੰਨੇ ਜਿਹੇ ਰੱਖ ਲਓ।
ਬਸ ਇੰਨੇ ਕੀ ਨੇ।
ਥੋੜੀ ਨੇ ਬਸ ਖਤਮ ਨੇ ਹੁਣ ਤਾਂ, ਨਵੇਂ ਬੂਟੇ ਲਿਆ ਕੇ ਲਾਉਣੇ।
ਦੂਜੇ ਨੇ ਕਿ ਬੇਲ ਵਾਲੇ ਆਉਂਦੇ ਆ ਟਮਾਟਰ, ਉਹ ਲਾ ਲਵੇ।
ਉਹ ਜਨਵਰੀ ਫਰਵਰੀ 'ਚ ਲੱਗਦੇ ਨੇ ਪਹਿਲਾਂ ਹੀ।
ਹੂੰ ਚਲੋ ਊਂ ਤਾਂ ਦਸ ਵੀਹ ਰੁਪਈਏ ਕਿੱਲੋ ਹੀ ਹੁੰਦੇ ਆ।
ਉਹ ਤਾਂ ਸਸਤਾ ਹੋ ਜਾਂਦਾ।
ਆਹ ਆਪਣੇ ਲੱਗੇ ਹੋਇਆ ਜੀ ਚੀਕੂ, ਚੀਕੂ ਨੂੰ ਵੀ ਫਲ ਜਿਹਾ ਆਇਆ ਹੋਇਆ, ਇਹ ਮੁਰਝਾਏ ਜੇ ਪਏ ਆ ਚੀਕੂ। ਇਹ
ਰਾਤ ਮੈਂ ਪਾਣੀ ਛੱਡ ਕੇ ਗਿਆ ਸੀਗਾ, ਉਹਨਾਂ ਨੇ ਬੰਦ ਕਰ ਦਿੱਤੀ ਨਿਆਣੇ।
ਪਾਣੀ ਚੱਲਿਆ ਨੀ? ਅੱਛਾ, ਉਹ ਇੱਟਾਂ ਚੱਕਣ ਲੱਗੇ ਬੰਦ ਕਰ ਗਏ ਹੋਣੇ ਆ। ਲਓ ਜੀ, ਹੋ ਗਿਆ ਹੁਣ ਆਪਣਾ ਵਿਹਲਾ। ਹੁਣ ਆਪਾਂ ਨਾ ਸਾਰੀ ਕਿਆਰੀਆਂ ਇੱਕ ਪਾਸੇ ਕਰ ਲੈਣੀਆਂ ਨੇ, ਮਤਲਬ ਵਧੀਆ ਸਜਾ ਕੇ ਜੀ ਐਨ ਨਾ। ਮੈਂ ਤਾਂ ਕਹਿੰਦੀ ਹਾਂ ਹੁਣ ਮੇਜਰ ਮੈਂ ਲੱਗੂਗਾ ਨਾ, ਉਹ ਤੋਂ ਐਂ ਬਣਾ ਕੇ ਉਹ ਬਣਵਾ ਲਿਓ। ਸਾਰੀਆਂ ਕਿਆਰੀਆਂ ਇੱਕ ਪਾਸੇ ਕਰੋ, ਇੱਕ ਪਾਸਾ ਹੋ ਜਾਵੇ ਸਾਫ਼, ਨਹੀਂ ਤਾਂ ਫਿਰ ਸਾਰੇ ਘਾਹ ਘੂਹ 'ਚ ਜੰਮੀ ਜਾਂਦਾ। ਬੈਂਗਣੀ ਲੱਗੀ ਹੋਈ ਆ ਇੱਧਰ, ਕੱਲ੍ਹ ਨੂੰ ਤੋੜਾਂਗੇ। ਹੁਣ ਅੱਜ ਮੈਂ ਬਣਾ ਲਈ ਚਣਿਆਂ ਦੀ ਸਬਜ਼ੀ ਤੇ ਕੱਲ੍ਹ ਨੂੰ ਹਜੇ ਆਪਣੇ ਰਿਸ਼ਤੇਦਾਰਾਂ ਨੇ ਵੀ ਆਉਣਾ ਇੱਕ ਦੋ ਦਿਨਾਂ ਤੱਕ, ਹੁਣ ਪਤਾ ਨਹੀਂ ਕਦੋਂ ਆਉਣਗੇ। ਤੇ ਫਿਰ ਆਪਾਂ ਨੂੰ ਸਬਜ਼ੀ ਸੁਬਜ਼ੀ ਚਾਹੀਦੀ ਆ ਉਹਨਾਂ ਲਈ। ਬਾਕੀ ਦੇਖਦੇ ਆ ਕਦੋਂ ਕੁ ਆਉਂਦੇ ਆ ਉਹ, ਫੋਨ ਕਰਨਗੇ ਫਿਰ ਤੁਹਾਡੇ ਨਾਲ ਵੀਡੀਓ ਵੀ ਸਾਂਝੀ ਕਰੂੰਗੇ ਜਦੋਂ ਆਉਣਗੇ, ਕੀ ਲੈ ਕੇ ਆਉਣਗੇ ਉਹ, ਕੀ ਲੈ ਕੇ ਆਉਣਾ ਉਹਨਾਂ ਨੇ, ਫਿਰ ਤੁਹਾਨੂੰ ਦੱਸਾਂਗੇ ਵੀ ਕੀ ਲੈ ਕੇ ਆਉਣਾ ਉਹਨਾਂ ਨੇ ਸਾਡੇ ਘਰੇ, ਆਪਣੇ ਘਰੇ ਮਤਲਬ। ਹੁਣ ਦੇਖੋ ਜੀ ਸਾਡਾ ਘਰ। ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਇੱਥੇ ਸਾਡੇ ਸਾਰਿਆਂ ਨੂੰ ਬੂਟੇ ਲਾਉਣ ਦਾ ਬਹੁਤ ਸ਼ੌਂਕ ਹੈ। ਸਾਡੇ ਵੀ ਵਿਹੜੇ ਦੇ ਵਿੱਚ ਪਹਿਲਾਂ ਬਹੁਤ ਜ਼ਿਆਦਾ ਬੂਟੇ ਹੁੰਦੇ ਸੀ। ਮੈਂ ਕੋਈ ਕਈ ਦੇਖੂੰਗੀ, ਮੈਂ ਪੁਰਾਣੀ ਵੀਡੀਓ ਹੈਗੀਆਂ ਨੇ ਮੇਰੇ ਕੋਲੇ, ਮੈਂ ਸ਼ੇਅਰ ਕਰੂੰਗੀ ਕਿਸੇ ਟਾਈਮ ਤੇ ਜੇ ਮਿਲ ਗਈਆਂ, ਕਿਉਂਕਿ ਵੀਡੀਓ ਤਾਂ ਬਹੁਤ ਸੀ, ਮੇਰਾ ਫੋਨ ਖਰਾਬ ਹੋ ਗਿਆ ਸੀ, ਇਸ ਕਰਕੇ ਪਤਾ ਨਹੀਂ ਉਹ ਦੁਬਾਰਾ ਰਿਕਵਰ ਹੋਇਆ ਨਹੀਂ, ਹੋਈਆਂ ਨਹੀਂ ਹੈਗੀਆਂ। ਹੋਰ ਫੋਨ ਲਿਆ, ਨਵਾਂ ਲੈਣਾ ਪਿਆ ਮੈਨੂੰ। ਇਹਨਾਂ ਨੂੰ ਵੀ ਪਾਣੀ ਲਗਾ ਦਿਓ, ਮੈਂ ਕਹਿੰਦੀ ਹਾਂ।
ਚਲੋ ਜੀ, ਆਪਾਂ ਹੁਣ ਚੱਲਦੇ ਆਂ ਅੰਦਰ। ਵੱਢ ਦੋ, ਵੱਢ ਦੋ ਇਹਨਾਂ ਨੂੰ, ਹਨਾ,
ਥੋੜੇ ਨੂੰ ਉੱਪਰ ਰੱਖ ਕੇ ਵੱਢਦੇ ਨੇ, ਉਹ ਫੁੱਟੇ ਹੋਣੇ ਨੇ, ਨਵਾਂ ਫੁੱਟਿਆ ਹੋਣਾ।
ਹੋ ਸਕਦਾ। ਨਾਲੇ ਪੁਦੀਨਾ ਹੁਣ ਉੱਥੇ ਨਾ ਉਹ ਜਗ੍ਹਾ ਹੋ ਜਾਣੀ ਆ ਉੱਥੇ ਟੂਟੀ ਕੋਲੇ ਪੁਦੀਨਾ, ਉਹ ਉੱਥੇ ਖੂੰਜੇ 'ਚ ਬੀਜ ਦੋ ਆਪਣੇ। ਇੱਥੇ ਇੱਥੇ ਨਹੀਂ ਹੁੰਦਾ, ਧੁੱਪ ਸਿੱਧੀ ਪੈਂਦੀ ਉੱਧਰ।
ਮੀਂਹ ਪੈਣ ਲੱਗ ਜਾਣਾ, ਸ਼ੁਰੂ ਹੋ ਜਾਣਾ।
ਉਹ ਮੀਂਹ ਤੇ ਪੈਣ ਤੇ ਤਾਂ ਹੋਣਾ ਫਿਰ ਊਂ ਨਹੀਂ ਵਧੀਆ ਲੱਗਦਾ ਹੈਗਾ। ਚਲੋ ਚੱਕੋ ਜੀ, ਟਮਾਟਰਾਂ ਦਾ ਕਰਤਾ ਕਲਿਆਣ, ਪੱਟਤੇ ਆ ਸਾਰੇ। ਹਜੇ ਮੈਂ ਕੂੜਾ ਵੀ ਚੱਕ ਕੇ ਲੈ ਕੇ ਆਉਣਾ ਸੀ ਅੰਦਰੋਂ। ਵੱਢ ਦੋ ਫਿਰ, ਸੁਸਰਾ ਜਿਹਾ ਹੀ ਹੋ ਜਾਂਦਾ। ਚਲੋ ਜੀ, ਮੈਂ ਮਾੜਾ ਦੇਖਦੀ ਹਾਂ ਜਾ ਕੇ ਅੰਦਰ, ਮੇਰਾ ਉਹ ਸਬਜ਼ੀ ਧਰੀ ਹੋਈ ਆ, ਚਣੇ ਪਾ ਕੇ ਧਰੇ ਹੋਏ ਅੱਜ ਤਾਂ। ਆਲੂ ਉਲੂ ਕੱਟਣੇ ਆ ਥੋੜੇ ਜਿਹੇ। ਕੱਲੇ ਚਣਿਆਂ ਦੀ ਤਰੀ ਤਰੀ ਬਣਾ ਲਈਏ ਕਿ ਆਲੂ ਪਾ ਲਈਏ ਵਿੱਚ? ਆਲੂ ਪਾਉਣੇ ਆ?
ਆਲੂ ਪਾ।
ਫਿਰ ਠੀਕ ਆ। ਅੰਬ ਤਾਂ ਹੋਇਆ ਹੀ ਨਹੀਂਗਾ ਇੰਨਾ ਕਿ ਇਹਦੇ ਆਲੇ ਦੁਆਲੇ ਝਾੜ ਫੂਸੜਾ ਜਿਹਾ ਵੀ ਸਾਫ਼ ਕਰਨਾ। ਚਲੋ ਮੈਂ ਦੇਖਦੀ ਹਾਂ ਜਾ ਕੇ ਅੰਦਰ। ਸਾਡਾ ਘਰ ਨਾ ਮਤਲਬ ਇੱਧਰ ਗਲੀ ਨਾਲੋਂ ਸਾਢੇ ਪੰਜ ਫੁੱਟ ਉੱਚਾ ਆਪਣਾ, ਉਹ ਗਲੀ ਦੇ ਨਾਲੋਂ ਸਾਢੇ ਪੰਜ ਫੁੱਟ ਉੱਚਾ ਬੈਠੇ ਹਾਂ ਅਸੀਂ। ਸਾਢੇ ਪੰਜ ਫੁੱਟ ਦਾ ਫਰਕ ਆ ਆਪਣਾ ਘਰ ਦਾ। ਅਜੇ ਇੱਥੇ ਪੱਥਰ ਪੁੱਥਰ ਲੱਗਣਾ ਵਿਹੜੇ ਦੇ ਵਿੱਚ, ਫਿਰ ਹੋਰ ਜ਼ਿਆਦਾ ਇੱਧਰੋਂ ਉੱਚਾ ਹੋ ਜਾਣਾ ਜਦੋਂ ਪੱਥਰ ਵਗੈਰਾ ਲੱਗਣਾ, ਕਿਉਂਕਿ ਅਜੇ ਆਪਾਂ ਤਾਂ ਨਹੀਂ ਲਾਉਂਦੇ ਹੈਗੇ ਪੱਥਰ, ਕਿਉਂਕਿ ਅਜੇ ਆਹ ਸਾਰਾ ਢਾਉਣਾ ਪੈਣਾ। ਆਹ ਸਾਰਾ ਢਾਹ ਕੇ ਇੱਥੇ ਟਰਾਲੀਆਂ ਆਉਂਦੀਆਂ ਨੇ, ਟਰਾਲੀਆਂ ਨਾਲ ਫਿਰ ਨਾ ਦਬੀ ਜਾਂਦਾ। ਇਸ ਕਰਕੇ ਪਹਿਲਾਂ ਇਦਾਂ ਦਾ ਫਰਸ਼ ਲਗਾ ਲਿਆ ਸੀ ਆਪਾਂ ਨੇ। ਹੁਣ ਟਰਾਲੀਆਂ ਆਉਣਗੀਆਂ, ਜਿੰਨਾ ਦਬਣਾ ਹੋਊਗਾ ਇਹ ਦਬ ਜੂਗਾ। ਫਿਰ ਆਪਾਂ ਨੇ ਮਤਲਬ ਇਹਨੂੰ ਫਿਰ ਇੱਥੇ ਹੁਣ ਰੇਤਾ, ਸੀਮੈਂਟ ਵਗੈਰਾ, ਬਜਰੀ ਵਗੈਰਾ ਸਾਰੀਆਂ ਟਰਾਲੀਆਂ ਭਰੀਆਂ ਹੋਈਆਂ ਅੰਦਰ ਆਉਂਦੀਆਂ ਨੇ। ਇਸ ਕਰਕੇ ਫਿਰ ਜਦ ਸਾਰਾ ਆਪਣਾ ਘਰ ਦਾ ਕੰਮ ਕੰਪਲੀਟ ਹੋ ਜੂਗਾ ਐਨ, ਇੱਥੇ ਆਪਣਾ ਹਜੇ ਨਕਸ਼ਾ ਬਣਾਉਣਾ, ਜਦੋਂ ਸਾਰਾ ਹੋ ਜੂਗਾ, ਪੈ ਜੂਗਾ, ਫਿਰ ਆਪਾਂ ਨੇ ਜਾ ਕੇ ਬਾਅਦ ਵਿੱਚ ਕਿਤੇ ਪੱਥਰ ਲਾਵਾਂਗੇ ਐਂਡ ਦੇ ਵਿੱਚ। ਐਂਡ ਵਿੱਚ ਪੱਥਰ ਲੱਗੂਗਾ ਫਿਰ ਸਾਰਿਆਂ ਨੂੰ, ਸਾਰੇ ਨੂੰ। ਤੇ ਬਾਕੀ ਹੁਣ ਚਲੋ ਸਮੇਂ ਦੇ ਹਿਸਾਬ ਨਾਲ ਆਪਣੇ ਚਾਅ ਪੂਰੇ ਕਰਨੇ ਪੈਂਦੇ ਆ, ਕੀ ਕਰੀਏ। ਤੇ ਇੱਥੇ ਬੈਠ ਕੇ ਨਾ ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਇੱਥੇ ਬਹਿੰਦੇ ਆ। ਤੇ ਅਜੇ ਆਪਣਾ ਕੰਮ ਕੰਪਲੀਟ ਨਹੀਂ ਹੈਗਾ ਥੋੜ੍ਹਾ ਜਿਹਾ। ਆ ਇੱਥੇ ਆਪਾਂ ਨੇ ਕਿਚਨ ਮਤਲਬ ਓਪਨ 'ਚ ਹੀ ਬਣਾਈ ਹੈ, ਕਿਉਂਕਿ ਜੇ ਕਈ ਵਾਰ ਸਰਦੀਆਂ 'ਚ ਬੈਠਣਾ ਪੈ ਜਾਂਦਾ ਤਾਂ ਬੜਾ ਸੋਹਣਾ ਲੱਗਦਾ ਇੱਥੇ। ਤੇ ਹੁਣ ਵੀ ਇੰਨੀ ਸੋਹਣੀ ਹਵਾ ਲੱਗਦੀ ਇੱਥੇ ਬਹੁਤ ਜ਼ਿਆਦਾ। ਇੱਕ ਨਾ ਆਪਣੇ ਉਹ ਕੁੰਡਾਂ ਬਣਾਈਆਂ ਹੋਈਆਂ ਨੇ ਉੱਥੇ, ਮਤਲਬ ਬਣਾਈਆਂ ਆਪਾਂ ਕਦੇ ਉੱਥੇ ਭਾਂਡੇ ਭੁੰਡੇ ਨਹੀਂ ਧੋਤੇ ਹੈਗੇ ਉੱਥੇ। ਸਿਰਫ ਜੇ ਮੈਨੂੰ ਕੋਈ ਹੁੰਦਾ ਪੌਣੇ ਪੂਣੇ ਜਾਂ ਕੱਪੜੇ ਕੁੱਪੜੇ ਹੀ ਮੈਂ ਧੋ ਲੈਂਦੀ ਹਾਂ ਉੱਥੇ। ਤੇ ਇਹ ਹੁਣ ਆਪਾਂ ਨੇ ਚੱਕ ਦੇਣੀਆਂ ਨੇ, ਉਹ ਚੱਕ ਕੇ ਜਿਹੜੇ ਸ਼ੈਂਕ ਨੇ ਉਹ ਆਪਾਂ ਇਹਦੇ ਵਿੱਚ ਫਿੱਟ ਕਰਾ ਲੈਣੇ ਨੇ ਇੱਥੇ। ਉਹ ਚੱਕ ਕੇ ਨਾਲੇ ਤਾਂ ਉੱਥੇ ਗੇਟ ਦੇ ਮੂਹਰੋਂ ਉਹ ਚੱਕੇ ਜਾਣਗੇ, ਕਿਉਂਕਿ ਵੈਸੇ ਆਪਾਂ ਉੱਦਾਂ ਉਹ ਕਿਸੇ ਕੰਮ ਲਈ ਨਹੀਂ ਵਰਤੇ ਜਾਂ ਕਦੇ ਮਤਲਬ ਬਾਹਰੋਂ ਆਏ ਹੱਥ ਉੱਥੇ ਹੀ ਧੋ ਲੈਂਦੇ ਆ ਸਾਫ਼ ਸਿੰਪਲ, ਮਤਲਬ ਐ ਨਹੀਂ ਹੈਗਾ ਵੀ ਊਂ ਜਾਣੀ ਗੰਦ ਮੰਦ ਲਈ ਨਹੀਂ ਆਪਾਂ ਨੇ ਉਹ ਵਰਤਿਆ। ਆਪਣੇ ਜਾਂ ਕੱਪੜੇ ਧੋ ਲੈਂਦੇ ਹਾਂ ਉਹਦੇ ਵਿੱਚ, ਜਾਂ ਪੌਣੇ ਪੂਣੇ ਧੋ ਲੈਂਦੇ ਹਾਂ, ਜਾਂ ਸਿੰਪਲ ਆਪਾਂ ਹੱਥ ਉੱਦਾਂ ਹੀ ਧੋ ਲੈਂਦੇ ਹਾਂ। ਵੀ ਉਹ ਨਹੀਂ ਆਪਾਂ ਕਦੇ ਵੀ ਮਤਲਬ ਯੂਜ਼ ਕੀਤਾ ਉਹ, ਨਾ ਭਾਂਡਿਆਂ ਲਈ ਕੀਤਾ, ਨਾ ਕਾਸੇ ਲਈ ਵੀ ਨਹੀਂ ਯੂਜ਼ ਕਰਦੇ ਹੈਗੇ ਉਹ। ਤੇ ਹੁਣ ਆਪਾਂ ਉਹਨੂੰ ਉੱਥੋਂ ਤੋੜ ਦੇਣਾ, ਉਹ ਤੋੜ ਕੇ ਆਪਾਂ ਇੱਧਰ ਲੈ ਆਉਣੀਆਂ ਨੇ ਇੱਥੇ। ਤੇ ਫਿਰ ਆਪਾਂ ਇੱਥੇ ਬੈਠਿਆ ਕਰਾਂਗੇ ਤੇ ਤੇ ਚੁੱਲ੍ਹੇ ਤੇ ਬਣਾਇਆ ਕਰਾਂਗੇ ਸਬਜ਼ੀਆਂ ਭਾਜੀਆਂ। ਤੇ ਸੋਹਣੇ ਸੋਹਣੇ ਆਇਆ ਕਰਨਗੇ ਆਪਣੇ ਬਲੌਗ ਜਿੰਨਾ ਚਿਰ ਆਪਾਂ ਇੰਡੀਆ। ਜਦੋਂ ਆਪਾਂ ਚਲੇ ਗਏ ਫਿਰ ਤੁਹਾਨੂੰ ਆਪਾਂ ਬਾਹਰਲੇ ਬਲੌਗ ਦਿਖਾਇਆ ਕਰਾਂਗੇ, ਆਸਟ੍ਰੇਲੀਆ, ਅਮਰੀਕਾ ਦੇ, ਤੇ ਜਿੱਥੇ ਵੀ ਆਪਾਂ ਗਏ ਫਿਰ ਆਪਾਂ ਤੁਹਾਨੂੰ ਉੱਥੇ ਦੇ ਬਲੌਗ ਦਿਖਾਇਆ ਕਰਾਂਗੇ ਵੀ ਆਪਾਂ ਕਿਹੜੇ ਦੇਸ਼ ਜਾਂਦੇ ਆ। ਤੇ ਚਲੋ ਦੇਖਦੇ ਹਾਂ ਜੀ ਕਿੱਥੇ ਕਿੱਥੇ ਦਾ ਦਾਣਾ ਪਾਣੀ ਲਿਖਿਆ ਹੋਇਆ, ਉੱਥੇ ਉੱਥੇ ਆਪਾਂ ਨੇ ਕਹਿੰਦੇ ਹੁੰਦੇ ਨੇ ਚੁਗੇ ਲੈਣਾ, ਚਾਹੇ ਕੋਈ ਕਿੰਨਾ ਮਰਜ਼ੀ ਜ਼ੋਰ ਲਾ ਲਵੇ। ਤੇ ਬਾਕੀ ਕੀ ਬਾਹਲੇ ਭੱਜ ਦੌੜ ਕਰਨੀ ਆ। ਵਧੀਆ, ਬਹੁਤ ਵਧੀਆ। ਵਾਹਿਗੁਰੂ ਜੀ ਹਮੇਸ਼ਾ ਐਵੇਂ ਖੁਸ਼ ਰੱਖੇ ਤੇ ਸਾਰਿਆਂ ਨੂੰ ਖੁਸ਼ ਰੱਖੇ ਜੀ। ਲਓ ਜੀ, ਅੱਜ ਨਾ ਆਪਾਂ ਨੇ ਇਹ ਸਵੇਰੇ ਮਾਰਨਿੰਗ ਟਾਈਮ ਟਮਾਟਰਾਂ ਦੀ ਚਟਣੀ ਬਣਾਈ ਸੀ, ਲਸਣ ਅਦਰਕ ਵਗੈਰਾ ਪਾ ਕੇ। ਫਿਰ ਆਪਾਂ ਨਾ ਇਹਨੂੰ ਨਾ ਤੜਕਾ ਲਗਾ ਲਿਆ ਸੀ, ਤੇ ਤੜਕਾ ਲਗਾ ਕੇ ਫਿਰ ਆਪਾਂ ਪਰੌਂਠੇ ਬਣਾ ਕੇ ਦਹੀਂ ਦੇ ਨਾਲ, ਮੱਖਣ ਦੇ ਨਾਲ ਖਾਧੇ ਸੀਗੇ। ਆ ਚਟਣੀ ਹੈ ਜੀ, ਇੰਨੀ ਟੇਸਟੀ ਚਟਣੀ ਬਣੀ ਹੈ, ਬਹੁਤ ਹੀ ਜ਼ਿਆਦਾ। ਤੁਸੀਂ ਵੀ ਨਾ ਟਮਾਟਰਾਂ ਨੂੰ ਤੜਕਾ ਲਗਾ ਕੇ ਚਟਣੀ ਬਣਾ ਕੇ ਦੇਖਿਓ ਤੜਕੇ ਵਾਲੀ, ਤੇ ਬਹੁਤ ਵਧੀਆ ਬਣਦੀ ਆ, ਬਹੁਤ ਟੇਸਟੀ ਬਣੀ ਆ। ਤੇ ਤੁਸੀਂ ਵੀ ਦੇਖਿਓ ਜ਼ਰੂਰ ਜੀ ਬਣਾ ਕੇ ਟਮਾਟਰਾਂ ਦੀ ਚਟਣੀ, ਬਹੁਤ ਜ਼ਿਆਦਾ ਵਧੀਆ ਲੱਗੀ ਹੈ ਸਾਨੂੰ ਤਾਂ, ਤੇ ਘਰਦਿਆਂ ਨੂੰ ਵੀ ਬਹੁਤ ਵਧੀਆ ਲੱਗੀ ਹੈ, ਇਹਨਾਂ ਨੂੰ ਵੀ ਕਹਿੰਦੇ ਬਹੁਤ ਟੇਸਟੀ ਬਣੀ ਹੈ। ਤੇ ਤੁਸੀਂ ਵੀ ਦੇਖਿਓ ਜੀ ਤੜਕੇ ਵਾਲੀ ਟਮਾਟਰਾਂ ਦੀ ਚਟਣੀ ਬਣਾ ਕੇ ਜ਼ਰੂਰ ਦੇਖਿਓ ਜੀ। ਲਓ ਜੀ, ਸਮਾਰ ਕੇ ਪਿੱਛੋਂ ਹਟਦੇ ਆ, ਹਨੇਰੀ ਪਹਿਲਾਂ ਆ ਜਾਂਦੀ ਆ, ਪਹਿਲਾਂ ਘਰ-ਬਾਰ ਝਾੜਦੇ ਆ ਜਦ ਫੇਰ ਹਨੇਰੀ ਆ ਜਾਂਦੀ ਆ। ਦੇਖੋ ਜੀ ਹਨੇਰੀ, ਟਾਈਮ ਕਿੰਨਾ ਹੋਇਆ, ਲਓ ਜੀ, ਸੱਤ ਵੱਜ ਕੇ ਤਰਵੰਜਾ ਮਿੰਟ ਹੋ ਗਏ। ਦੇਖੋ ਤੁਸੀਂ ਆਵਾਜ਼ ਸੁਣੋ ਹਨੇਰੀ ਦੀ, ਕਿੰਨੀ ਹਨੇਰੀ ਆ ਗਈ ਆ, ਬਹੁਤ ਜ਼ਿਆਦਾ। ਸੱਤ ਵੱਜ ਕੇ ਤਰਵੰਜਾ ਮਿੰਟ ਹੋ ਗਏ ਆ। ਮੈਂ ਪਹਿਲਾਂ ਘਰ ਪਿੱਛੋਂ ਸਮਾਰੀ ਦੇ ਪਹਿਲਾਂ ਹੀ ਆ ਜਾਂਦੀ ਆ। ਸਾਰੇ ਘਰ ਦੇ ਵਿੱਚ ਹੁਣ ਫੇਰ ਕੂੜਾ ਹੀ ਕੂੜਾ ਕਰ ਦੇਣਾ ਨੇ। ਦੇਖੋ ਜੀ, ਸੱਤ ਵੱਜ ਕੇ ਤਰਵੰਜਾ ਮਿੰਟ ਹੋ ਗਏ ਆ। ਅਜੇ ਮੈਂ ਬਲੌਗ ਐਡਿਟ ਕਰਨਾ ਸੀਗਾ, ਉਸ ਤੋਂ ਪਹਿਲਾਂ ਹੀ ਹਨੇਰੀ ਆ ਗਈ ਆ। ਸੁਣੋ ਜੀ ਆਵਾਜ਼ ਕਿੰਨੀ ਆ, ਦੇਖੋ ਕਿੰਨੀ ਆਵਾਜ਼ ਆਉਂਦੀ ਆ। ਓ ਮਾਈ ਗੋਡ, ਸੱਤ ਵੱਜ ਕੇ ਤਰਵੰਜਾ ਮਿੰਟ ਹੋਇਆ ਜੀ। ਚਲੋ ਜੀ ਉੱਧਰ ਚੱਲੀਏ, ਬਹੁਤ ਜ਼ਿਆਦਾ ਤੂਫਾਨ ਆਇਆ ਹੋਇਆ, ਬਹੁਤ ਜ਼ਿਆਦਾ।